ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਪਾਲਕ ਆਲੂ ਦੀ ਸਬਜ਼ੀ, ਉਹ ਵੀ ਆਪਾਂ ਬਹੁਤ ਹੀ ਜ਼ਿਆਦਾ ਸਵਾਦ ਤੇ ਨਾਰਮਲ ਮਸਾਲਿਆਂ ਨਾਲ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਹਾਂਜੀ, ਆਪਾਂ ਆਲੂ ਤੇ ਪਾਲਕ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਆਲੂ ਪਾਲਕ ਦੀ ਸਬਜ਼ੀ ਬਣਾਉਣ ਵਾਸਤੇ ਤੇ ਆਪਾਂ ਇੱਕ ਗੁੱਟੀ ਪਾਲਕ ਦੀ ਲਈ ਸੀਗੀ। ਪਾਲਕ ਨੂੰ ਆਪਾਂ 2-3 ਵਾਰੀ ਪਾਣੀ ਦੇ ਨਾਲ ਧੋ ਲਿਆ ਗਾ। ਧੋ ਕੇ ਉਸ ਤੋਂ ਬਾਅਦ ਆਪਾਂ ਇਹਦੇ ਡੰਡਲ ਹਟਾਤੇ ਸੀ ਤੇ ਪੱਤੇ ਪੱਤੇ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲਏ ਹੈਗੇ ਆ। ਚਾਰ ਆਪਾਂ ਕੱਚੇ ਆਲੂ ਲਏ ਹੈਗੇ, ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗੀ, ਆਲੂ ਆਪਣੇ ਕਾਲੇ ਨਾ ਪੈਣ। ਇੱਕ ਕੌਲੀ ਆਪਾਂ ਸੋਇਆਬੀਨ ਵੜੀ ਲਈ ਹੈਗੀ ਆ। ਹੁਣ ਆਪਾਂ ਪਾਲਕ ਨੂੰ ਵੀ ਸਾਈਡ ਤੇ ਕਰ ਦਾਂਗੇ। ਇੱਕ ਲੈ ਲਾਂਗੇ ਇਸ ਤਰ੍ਹਾਂ ਦਾ ਹੁਣ ਬਰਤਨ। ਬਰਤਨ ਦੇ ਵਿੱਚ ਆਪਾਂ ਹੁਣ ਸੋਇਆਬੀਨ ਨੂੰ ਪਾ ਦਾਂਗੇ। ਥੋੜ੍ਹਾ ਜਿਹਾ ਆਪਾਂ ਕੋਸਾ ਪਾਣੀ ਲਿਆ ਗਾ। ਕੋਸੇ ਪਾਣੀ ਦੇ ਵਿੱਚ ਆਪਾਂ ਹੁਣ ਵੜੀਆਂ ਨੂੰ ਭਿਉਂ ਕੇ ਰੱਖ ਦਾਂਗੇ, ਥੋੜ੍ਹੀਆਂ ਜਿਹੀਆਂ ਨਰਮ ਤੇ ਸੌਫਟ ਹੋ ਜਾਣਗੀਆਂ। ਉਦੋਂ ਤੱਕ ਆਪਾਂ ਜਿਹੜੇ ਹੈਗੇ ਆਲੂ, ਇਹਨਾਂ ਨੂੰ ਚੀਰ ਲੈਂਦੇ ਆ। ਆਲੂਆਂ ਨੂੰ ਹੁਣ ਆਪਾਂ ਨਾ ਇਸ ਤਰ੍ਹਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟਾਂਗੇ, ਲੰਬਾਈ 'ਚ ਨਹੀਂ ਕੱਟਦੇਗੇ। ਇਸ ਤਰ੍ਹਾਂ ਆਪਾਂ ਪੀਸਾਂ ਦੇ ਵਿੱਚ ਸਾਰੇ ਆਲੂ ਕੱਟ ਕੇ ਤਿਆਰ ਕਰ ਲਾਂਗੇ। ਜੇਕਰ ਤੁਹਾਨੂੰ ਰੈਸਪੀਆਂ ਵਧੀਆ ਲੱਗਦੀਆਂ ਹੋਣ, ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰੇ ਆਲੂ ਆਪਾਂ ਇੱਦਾਂ ਹੀ ਚੀਰ ਲਾਂਗੇ। ਸਾਰੇ ਆਲੂ ਆਪਾਂ ਹੁਣ ਇਸ ਤਰ੍ਹਾਂ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਕਰ ਲਏ ਹੈਗੇ ਆ ਤੇ ਸੋਇਆਬੀਨ ਵੀ ਆਪਣੀਆਂ ਹੁਣ ਨਰਮ ਜਿਹੇ ਹੋ ਗਈਆਂ। ਦੇਖੋ, ਇਹਨਾਂ ਦਾ ਚੰਗੀ ਤਰ੍ਹਾਂ ਆਪਾਂ ਪਾਣੀ ਹੁਣ ਨਿਚੋੜ ਦਾਂਗੇ। ਸਬਜ਼ੀ ਬਣਾਉਣ ਵਾਸਤੇ ਗੈਸ ਨੂੰ ਆਪਾਂ ਕੜਾਹੀ ਤੇ ਰੱਖ ਲਿਆ। ਕੜਾਹੀ ਦੇ ਵਿੱਚ ਅੱਧੀ ਕੜਛੀ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਾਂਗੇ। ਤੇਲ ਗਰਮ ਹੋ ਗਿਆ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ। ਹੁਣ ਪਾ ਦਾਂਗੇ ਆਪਾਂ ਲਸਣ ਤੇ ਅਦਰਕ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਸੀ। ਹੁਣ ਪਾ ਦਾਂਗੇ ਆਪਾਂ ਦੋ ਪਿਆਜ਼ ਬਰੀਕ ਕੱਟੇ ਹੋਏ। ਪਿਆਜ਼ ਨੂੰ ਆਪਾਂ 2-3 ਮਿੰਟ ਵਾਸਤੇ ਭੁੰਨ ਲਾਂਗੇ। ਪਿਆਜ਼ ਨੂੰ 2-3 ਮਿੰਟ ਵਾਸਤੇ ਭੁੰਨ ਲਿਆ। ਹੁਣ ਪਾ ਦਾਂਗੇ ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਇੱਕ ਪਾ ਦਾਂਗੇ ਟਮਾਟਰ ਬਰੀਕ ਕੱਟਿਆ ਹੋਇਆ ਤੇ ਨਾਲ ਹੀ ਪਾ ਦਾਂਗੇ ਨਮਕ ਸਵਾਦ ਅਨੁਸਾਰ। ਹੁਣ ਟਮਾਟਰ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਟਮਾਟਰ ਨੂੰ ਵੀ ਆਪਾਂ ਨਮਕ ਪਾ ਕੇ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਪਾ ਦਾਂਗੇ ਆਪਾਂ ਕੱਟੇ ਹੋਏ ਆਲੂ।
ਆਲੂ ਮੈਂ ਇਸ ਸਬਜ਼ੀ ਦੇ ਵਿੱਚ 4 ਪਾਏ ਆ, ਜੇ ਤੁਸੀਂ 2 ਪਾਉਣੇ ਚਾਹੁੰਦੇ ਤਾਂ ਤੁਸੀਂ 2 ਵੀ ਐਡ ਕਰ ਸਕਦੇ ਹੋ। ਹੁਣ ਪਾ ਦਾਂਗੇ ਆਪਾਂ ਸੋਇਆਬੀਨ ਵੜੀ। ਸੋਇਆਬੀਨ ਵੜੀ ਤੁਸੀਂ ਪਾਲਕ ਦੇ ਵਿੱਚ ਪਾ ਕੇ ਦੇਖੋ ਤੇ ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾ ਕੇ ਦੇਖੋ, ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਦਿੰਦੇ ਹਾਂ ਮਿਕਸ। ਹੁਣ ਆਪਾਂ ਤੜਕੇ ਦੇ ਵਿੱਚ ਸੋਇਆਬੀਨ ਵੜੀ ਤੇ ਆਲੂ ਚੰਗੀ ਤਰ੍ਹਾਂ ਮਿਕਸ ਕਰਤੇ ਹੈਗੇ ਆ। ਹੁਣ ਆਪਾਂ ਨਾ 5 ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ। ਜਿਹੜੇ ਆਲੂ ਤੇ ਸੋਇਆਬੀਨ ਆਪਾਂ ਪਾਏ ਆ ਨਾ, ਤੇ ਚੰਗੀ ਤਰ੍ਹਾਂ ਇਹ ਸੌਫਟ ਹੋ ਜਾਣਗੇ, ਨਾਲੇ ਭੁੱਜ ਜਾਣਗੇ। ਹਾਂਜੀ, ਸਬਜ਼ੀ ਨੂੰ ਆਪਾਂ 5 ਮਿੰਟ ਵਾਸਤੇ ਸੇਕ ਲਵਾ ਲਿਆ। ਆਪਾਂ ਹੁਣ ਨਾ ਇੱਕ ਆਲੂ ਕੱਟ ਕੇ ਦੇਖਦੇ ਹਾਂ। ਦੇਖੋ, ਆਲੂ ਵਧੀਆ ਕੱਟਿਆ ਗਿਆ ਨਾ, ਯਾਨੀ ਕਿ ਆਲੂ ਆਪਣੇ ਸੌਫਟ ਹੋ ਗਿਆ। ਅੱਧੇ ਕੁ ਆਪਣੇ ਆਲੂ ਪੱਕ ਗਏ ਹੈਗੇ ਆ। ਹੁਣ ਆਪਾਂ ਪਾ ਦਾਂਗੇ ਮਸਾਲੇ। ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਗੈਸ ਨੂੰ ਆਪਾਂ ਲੋ ਮੀਡੀਅਮ ਤੇ ਰੱਖਿਆ ਹੋਇਆ। ਹੁਣ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਤੇ। ਹੁਣ ਆਪਾਂ ਪਾ ਦਾਂਗੇ ਕੱਟੀ ਹੋਈ ਪਾਲਕ। ਪਾਲਕ ਨੂੰ ਆਪਾਂ 2 ਕੁ ਮਿੰਟ ਵਾਸਤੇ ਐਦਾਂ ਹੀ ਸੇਕ ਲਵਾ ਲਾਂਗੇ, ਉਸ ਤੋਂ ਬਾਅਦ ਹੀ ਆਪਾਂ ਕੜਛੀ ਮਾਰਾਂਗੇ। ਹੁਣ ਆਪਾਂ ਇਹਨੂੰ ਢੱਕ ਦਿੰਦੇ। ਸਬਜ਼ੀ ਨੂੰ ਆਪਾਂ 2 ਮਿੰਟ ਸੇਕ ਲਵਾ ਲਿਆ। ਦੇਖੋ, ਪਾਲਕ ਨਾ ਹੁਣ ਥੋੜ੍ਹੀ ਜਿਹੀ ਨੀਵੀਂ ਹੋ ਗਈ ਆ ਭਾਫ ਦੇ ਨਾਲ। ਹੁਣ ਆਪਾਂ ਇਹਨੂੰ ਕੜਛੀ ਮਾਰ ਦਿੰਦੇ ਹਾਂ, ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਆਪਾਂ ਹੁਣ ਆਲੂਆਂ ਦੇ ਵਿੱਚ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਦੇਖੋ, ਸਬਜ਼ੀ ਵਧੀਆ ਬਣਦੀ ਹੈਗੀ ਹੈ। ਪਾਲਕ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਆਪਾਂ 3 ਕੁ ਮਿੰਟ ਵਾਸਤੇ ਸਬਜ਼ੀ ਨੂੰ ਹੋਰ ਸੇਕ ਲਵਾ ਲੈਣਾ। ਹਾਂਜੀ, 3 ਕੁ ਮਿੰਟ ਆਪਾਂ ਸਬਜ਼ੀ ਨੂੰ ਸੇਕ ਹੋਰ ਲਵਾ ਲਿਆ। ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਆਲੂ ਵੀ ਚੰਗੀ ਤਰ੍ਹਾਂ ਪੱਕ ਗਏ। ਪਹਿਲੇ ਕੁਛ ਸੇਕ ਲਵਾ ਲਿਆ ਸੀ, ਕੁਛ ਹੁਣ 2-3 ਮਿੰਟ ਵਾਸਤੇ ਸੇਕ ਹੋਰ ਲੱਗ ਗਿਆ। ਹੁਣ ਚੰਗੀ ਤਰ੍ਹਾਂ ਆਲੂ ਵੀ ਵਧੀਆ ਬਣ ਗਏ ਹੈਗੇ ਆ ਤੇ ਵੜੀਆਂ ਵੀ ਆਪਣੀਆਂ ਵਧੀਆ ਬਣੀਆਂ। ਦੇਖੋ, ਸਬਜ਼ੀ ਕਿੰਨੀ ਵਧੀਆ ਬਣੀ ਹੈਗੀ ਆ।
ਹਾਂਜੀ, ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਬਣੀ ਹੈਗੀ ਹੈ। ਇਸ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਇਸ ਸਬਜ਼ੀ ਨੂੰ ਪਰੌਂਠਿਆਂ ਦੇ ਨਾਲ ਖਾਇਓ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਸੋਇਆਬੀਨ ਵੜੀ ਪਾ ਕੇ ਇਹ ਪਾਲਕ ਦੀ ਸਬਜ਼ੀ ਬਹੁਤ ਜ਼ਿਆਦਾ ਇਹ ਸਵਾਦ ਬਣਦੀ ਹੈਗੀ ਆ। ਸਬਜ਼ੀ ਬਣਾਉਣ ਦਾ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਕਰ ਦਿਓ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਹਾਂਜੀ, ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।